ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਗੁਰਦੀਪ ਸਿੰਘ ਭੰਡਾਲ ਸੂਬਾ ਜਨਰਲ ਸਕੱਤਰ ਪੰਜਾਬ ਕਿਸਾਨ ਯੂਨੀਅਨ ਬਾਕੀ ਅੱਜ ਸਾਡੇ ਨਾਲ ਸਾਡੀਆਂ ਭਰਾਤਰੀ ਜਥੇਬੰਦੀਆਂ ਤੋਂ ਸਰਦਾਰ ਧਰਮਿੰਦਰ ਸਿੰਘ ਜੀ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਤੇ ਸਰਦਾਰ ਸਤਨਾਬ ਸਿੰਘ ਜੀ ਭਾਰਤੀ ਕਿਸਾਨ ਯੂਨੀਅਨ ਮਝੈਲ ਅੱਜ ਤਿੰਨੇ ਜਥੇਬੰਦੀਆਂ ਵੱਲੋਂ ਜਿਹੜਾ ਮੰਗ ਪੱਤਰ ਦੇਣ ਲਈ ਡਿਪਟੀ ਕਮਿਸ਼ਨਰ ਤਰਨਤਾਰਾ ਆਫਿਸ ਵਿਖੇ ਪਹੁੰਚੇ ਆ ਇਹਦਾ ਮਸਲਾ ਇਹ ਆ ਕਿ ਜਿਹੜੀ ਪਿੰਡ ਗਗੜੇਵਾਲ ਦੀ 86 ਕਿੱਲੇ ਜ਼ਮੀਨ 8 7 1955 ਨੂੰ ਜੋ ਆਰਥਿਕ ਪੱਖੋਂ ਕਮਜ਼ੋਰ ਵਰਗਾਂ ਨੂੰ ਸੈਂਟਰ ਗਵਰਨਮੈਂਟ ਵੱਲੋਂ ਅਲਾਟ ਕੀਤੀ ਗਈ ਸੀਗੀ ਆਪਣਾ ਗੁਜ਼ਰਪਸਰ ਕਰਨ ਦੇ ਲਈ ਉਸ ਜ਼ਮੀਨ ਤੇ ਮੌਜੂਦਾ ਸਮੇ ਇੱਕ ਧਨਾੜ ਪਰਿਵਾਰ ਪੂਰਨ ਸਿੰਘ ਦਾ ਪਰਿਵਾਰ ਜਿਹੜਾ ਗਗੜੇਵਾਲੇ ਵਿੱਚ ਰਹਿ ਰਿਹਾ ਤੇ ਹੁਣ ਉਹਦੀ ਅਗਲੀ ਪੀੜ੍ਹੀਆਂ ਜਿਹੜੀਆਂ ਹਨ ਉਹਨਾਂ ਵੱਲੋਂ ਜਿਹੜਾ ਹੈਗਾ ਉਚਾਲੀ ਰਜਿਸਟਰੀਆ ਕਰਾ ਕੇ ਕਬਜ਼ਾ ਕੀਤਾ ਹੋਇਆ ਉਸ ਸੰਬੰਧੀ ਅੱਜ ਅਸੀਂ ਡਿਪਟੀ ਕਮਿਸ਼ਨਰ ਤਰਨਤਾਰਨ ਨੂੰ ਮਿਲਣ ਵਾਸਤੇ ਆਏ ਸੀ ਕਿਉਂਕਿ ਕਿਉਂਕਿ ਇਹ ਮਸਲਾ ਜਿਹੜਾ ਹੈਗਾ ਵਾ 1955 ਤੋਂ ਲੈ ਕੇ 1996 ਤੱਕ ਉਕਤ ਜਿਹੜੇ ਇਹ ਗਰੀਬ ਪਰਿਵਾਰ ਨੇ ਆਰਥਿਕ ਪੱਖੋਂ ਕਮਜ਼ੋਰ ਜਿਹੜਾ ਵਰਗ ਇਹ ਉਹਨਾਂ ਦੇ ਕੋਲੇ ਇਹ ਜ਼ਮੀਨ ਜਿਹੜੀ ਹੈਗੀ ਆ ਇਹ ਕਬਜ਼ੇ ਰਹੇ ਨੇ ਪਰ 1996 ਤੋਂ ਲੈ ਕੇ ਮੌਜੂਦਾ ਸਮੇਂ 2025 ਤੱਕ ਹੁਣ ਉਹ ਜਿਹੜਾ ਤਨਾਟ ਪਰਿਵਾਰ ਹੈ ਇੱਕ ਰੱਜਿਆ ਪੂਜਿਆ ਪਰਿਵਾਰ ਜਿਹੜਾ ਆਪਾਂ ਕਹਿ ਸਕਦੇ ਆ ਕਿ ਉਹ ਉਸ ਵੱਲੋਂ ਇਸ ਜ਼ਮੀਨ ਦੇ ਉੱਪਰ ਕਬਜ਼ਾ ਕੀਤਾ ਹੋਇਆ ਹੈ ਪਰ ਪਿਛਲੇ 30 ਸਾਲ ਤੋਂ ਜਿਹੜੇ ਇਹ ਪਰਿਵਾਰ ਨੇ ਅੱਠ ਪਰਿਵਾਰ ਨੇ ਜਿਹੜੇ ਹੈਗਾ ਇਹ ਵੱਡੇ ਪਰਦੇ ਦੇ ਉੱਪਰ ਲੜਾਈ ਲੜ ਰਹੇ ਨੇ ਪਰ ਇਹਨਾਂ ਦੀ ਕੋਈ ਸਰਵਾਈ ਨਹੀਂ ਹੋ ਰਹੀ ਕਿਉਂਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਇੱਥੇ ਇੱਕ ਅਪਲਾਈ ਕੋ ਬਹੁਤ ਵੱਡਾ ਹੈ ਕਿ ਜਿਹੜੀਆਂ ਰਜਿਸਟਰੀਆਂ ਹੋਈਆਂ ਨੇ ਉਹ ਮਾਲ ਬੈਕਮੇ ਦੇ ਤੇ ਜ਼ਿਲ੍ਹਾ ਪ੍ਰਸ਼ਾਸਨ ਦੀ ਮਿਲੀਭੁਗਤ ਦੇ ਨਾਲ ਹੋਈਆਂ ਨੇ ਜੇਕਰ 30 ਸਾਲ ਤੋਂ ਇਨ੍ਹਾਂ ਪਰਿਵਾਰਾਂ ਦੀ ਕੋਈ ਸਰਬਾਈ ਨਹੀਂ ਹੋਈ ਤਾਂ ਇਹਦੇ ਪਿਛੇ ਕਾਰਨ ਸਭ ਤੋਂ ਵੱਡਾ ਜਿਹੜਾ ਅਸੀਂ ਅੱਜ ਤੱਕ ਜਾਂਚ ਕੀਤੀ ਏ ਇਹੀ ਲੱਗਿਆ ਏ ਕਿ ਜਿਹੜਾ ਜ਼ਿਲ੍ਹਾ ਪ੍ਰਸ਼ਾਸਨ ਨੇ ਉਹਦੀ ਪ੍ਰੋਪਰ ਪ੍ਰੋਪਰ ਮਿਲੀਭੁਗਤ ਹੈ ਇਹਦੇ ਵਿੱਚ ਚਾਹੇ ਉਹ ਮਾਲ ਡਿਪਾਰਟਮੈਂਟ ਹੋਵੇ ਚਾਹੇ ਪੁਲਿਸ ਮੈਕਮਾ ਹੋਵੇ ਚਾਹੇ ਜ਼ਿਲ੍ਹਾ ਪ੍ਰਸ਼ਾਸਨ ਹੋਵੇ ਕਿਉਂਕਿ ਉਹ ਤਨਾੜ ਪਰਿਵਾਰ ਦੀਆਂ ਫੈਮਲੀਆਂ ਬਾਹਰ ਹੋਣ ਕਾਰਨ ਮੋਟਾ ਰੁਪਈਆ ਹੋਣ ਕਾਰਨ ਹਰ ਵਰਗ ਨੂੰ ਖਰੀਦਿਆ ਜਾ ਰਿਹਾ ਖਾਰ ਜਿਹੜਾ ਹੈਗਾ ਪ੍ਰਸ਼ਾਸਨਿਕ ਅਧਿਕਾਰੀ ਨੂੰ ਖਰੀਦਿਆ ਜਾ ਰਿਹਾ ਤੇ ਇਹਨਾਂ ਪਰਿਵਾਰਾਂ ਦਾ ਜਿਹੜਾ ਹੈਗਾ ਵਾ ਜ਼ਮੀਨ ਦੇ ਉੱਪਰੋਂ ਕਬਜ਼ਾ ਨਹੀਂ ਛੱਡਿਆ ਜਾ ਰਿਹਾ ਸੋ ਇਸ ਬੰਦੇ ਅਸੀਂ ਅੱਜ ਇੱਥੇ ਮੰਗ ਪੱਤਰ ਦੇਣ ਲਈ ਪਹੁੰਚੇ ਸੀ ਦੇਖੋ ਜੀ ਅਸੀਂ ਇਸ ਤਰ੍ਹਾਂ ਵਾ ਕਿ ਜੇਕਰ ਅਸੀਂ ਅੱਜ ਪਹਿਲਾਂ ਮੰਗ ਪੱਤਰ ਦਵਾਂਗੇ ਉਸ ਤੋਂ 1 ਹਫ਼ਤੇ ਦਾ ਅਸੀਂ ਅਲਟੀਮੇਟਮ ਦੇ ਕੇ 1 ਹਫ਼ਤੇ ਬਾਅਦ ਦੁਬਾਰਾ ਇਸੇ ਆਫਿਸ ਦੇ ਵਿੱਚ ਇਸੇ ਸਮੇਂ ਮਿਲਾਂਗੇ ਜੇਕਰ ਫਿਰ ਵੀ ਕੋਈ ਆਪਣਾ ਸੁਣਵਾਈ ਨਹੀਂ ਹੁੰਦੀ ਦਾ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦੀਆਂ ਵੱਲੋਂ ਮੀਟਿੰਗ ਲਾ ਕੇ ਵੱਡੇ ਪੱਧਰ ਤੇ ਸੰਘਰਸ਼ ਉਲੀਕੇ ਜਾਣਗੇ ਤੇ ਉਸ ਸੰਘਰਸ਼ ਦੇ ਜੋ ਵੀ ਸਿੱਟੇ ਨਿਕਲਣਗੇ ਉਹਦਾ ਜ਼ਿੰਮੇਵਾਰ ਜ਼ਿਲ੍ਹਾ ਪ੍ਰਸ਼ਾਸਨ ਹੋਵੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਕਿਸਾਨ ਜੁਗੀਆਂ ਦੇ ਨਾਲ ਜਥੇਬੰਦੀਆਂ ਦੇ ਨਾਲ ਗਗੜੇਵਾਲ ਜ਼ਮੀਨ ਦੇ ਬਾਬਤ ਦਿਸੇਹਾ ਤਰਨਤਾਰਨ ਦੇ ਪੇਸ਼ ਹੋਣ ਵਾਸਤੇ ਆਏ ਆ ਜੋ ਕਿ ਮਾਮਲਾ ਬਹੁਤ ਇਹ ਗੁੰਝਲਦਾਰ ਫੇਰਾਫੇਰੀ ਤੇ ਪਾਪ ਦਾ ਇਕੱਠਾ ਕੀਤਾ ਹੋਇਆ ਸਾਡੇ ਬਜ਼ੁਰਗਾਂ ਨੂੰ 7 8 55 ਦੀ ਜ਼ਮੀਨ ਲਾਟ ਹੋਈ ਸੀ ਜਿਹਦਾ ਬਕਾਇਦਾ ਇੰਤਕਾਲ ਰੋਜ਼ਨਾਮਿਚਾ ਸਾਰਾ ਬਣਿਆ ਸੀ ਮਹਿਕਮੇ ਨੇ ਮੇਰੀ ਭੁਗਤਣਾ ਕਰਕੇ ਉਹ ਸਾਰਾ 7 8 55 ਦਾ ਰਿਕਾਰਡ ਵੀ ਗੁੰਮ ਕਰਤਾ ਕਹਿ ਲੋ ਸਾੜਤਾ ਕਹਿ ਲੋ ਜਾਂ ਪਤਾ ਨਹੀਂ ਕੀ ਕੀਤਾ ਉਹ ਮਹਿਕਮਾਂ ਦੱਸੇ ਤੇ ਨਾ ਉਹ ਇੰਤਕਾਲ ਵਾਲੇ ਰਜਿਸਟਰ ਕੋਈ ਲੱਭਦਾ ਨਾ ਲਾਕਮੈਂਟ ਵਾਲਾ ਕੋ ਰਜਿਸਟਰ ਲੱਭਦਾ ਵਾ ਤੇ ਨਾ ਹੀ ਰੋਜ਼ਨਾਮਚਾ ਲੱਭਦਾ ਜਮ੍ਹਾਂ ਬੰਦੀ ਜਿਹੜੀ ਉਹ ਗਲਤੀ ਖਾ ਗਿਆ ਵਾ ਪ੍ਰਸ਼ਾਸਨ ਕਿ ਜਿਹੜਾ ਉਹਨਾਂ ਕੋ ਸਾੜਿਆ ਫੂਕਿਆ ਨਹੀਂ ਗਿਆ ਬਹੁਤ ਵੱਡੀ ਮਹਿਕਮੇ ਨੇ ਗਲਤੀ ਕੀਤੀ ਆ ਜਿਹੜਾ ਅੱਜ ਉਹਨਾਂ ਨੂੰ ਭੁਗਤਣੀ ਪੈਣੀ ਆ ਇੱਕ ਰਜਿਸਟਰ ਜਿਹੜਾ ਵਾ 56 ਦਾ ਉਹ ਰਜਿਸਟਰ ਪਟਵਾਰੀ ਦੇ ਕੋਲ ਹੈਗਾ ਹੋਰ ਨਾ ਕੋਈ ਪਿਛਲਾ ਨਾ ਕੋਈ ਅਗਲਾ ਇਹਨਾਂ ਨੇ 7852 ਤੇ ਖਤਮ ਕੀਤੀ ਉਹਦੇ ਪਿਛਲੇ 47 ਦੇ ਵੀ ਖਤਮ ਕੀਤੀ ਚੌੜਦਾਰ ਜਿਹੜਾ ਜਮ੍ਹਾਂ ਬੰਦੀ ਉਹ ਵੀ ਖਤਮ ਕੀਤੀ ਤੇ 68 ਦੇ ਵਿੱਚ ਜਾ ਕੇ ਇਹਨਾਂ ਆਪਣੀ ਮਨਮਰਜ਼ੀ ਦੇ ਨਾਲ ਉਹ ਇਹਨਾਂ ਨੇ ਜਿਹੜੇ ਸਾਡੇ ਲਾਟੀਆ ਉਹਨਾਂ ਨੂੰ ਕਾਸ਼ਟ ਕਰ ਬਣਾਤਾ ਤੇ ਮਾਲਕ ਹੋਰ ਕੋ ਬਣਾ ਦਿੱਤੇ ਮੇਰਾ ਨਾਮ ਸੰਤੋਖ ਸਿੰਘ ਪਿੰਡ ਪੀਰੇਵਾਲ ਕਸਿੰਗਵਾਲ ਸਾਡਾ ਲਾਗੋ ਲੱਗੀ ਆ ਤੇ ਸੰਤੋਖ ਸਿੰਘ ਸੁਪੁੱਤਰ ਸੁਚਾ ਸਿੰਘ ਤੇ ਜਿਹੜਾ ਮੇਰਾ ਦਾਦਾ ਲਾਟੀਆ ਸਾਧੂ ਸਿੰਘ ਪੁੱਤਰ ਗੰਗਾ ਸਿੰਘ ਮੇਰੀ ਵੀ ਵਿੱਚ ਜ਼ਮੀਨ ਹੈਗੀ ਆ ਇਸ ਕਰਕੇ ਸੱਚੀ ਕਹਾਣੀ ਆ ਮੇਰੇ ਕੋਲ ਪ੍ਰੂਫ ਵੀ ਹੈਗੇ ਆ ਇੱਕ ਰਜਿਸਟਰ ਜਿਹੜਾ ਪਟਵਾਰੀ ਦੇ ਕੋਲ ਹੈਗਾ ਵਾ ਤੇ ਉਹ ਸਿਰਫ ਉਹ ਹੀ ਸਾਡੇ ਕੋਲ ਇੱਕ ਨਿਸ਼ਾਨ ਹੈ ਬਾਕੀ ਮਹਿਕਮੇ ਨੇ ਉਹ ਸਾੜ ਦਿੱਤਾ ਫੂਕ ਦਿੱਤਾ ਪਤਾ ਨਹੀਂ ਕੀ ਕੀਤਾ ਉਹ ਡੀਸੀ ਸਾਹਿਬ ਜਾਣੇ ਜਾਂ ਉਹਦਾ ਮਹਿਕਮਾ ਜਾਣੇ ਇਹ ਡੀਸੀ ਸਾਹਿਬ ਤੋਂ ਥੱਲੇ ਜਿਹੜੇ ਐਸਿਡਮ ਐਸਿਡਮ ਵੀ ਬਾਤ ਉਹਦੇ ਸਾਡੇ ਕੋਲ ਬਿਆਨ ਵੀ ਹੈਗੇ ਆ ਜਿਹੜਾ ਕਿ ਉਹਨੇ ਬਹੁਤ ਹੀ ਘਟਿਆ ਕੰਮ ਕੀਤਾ ਤਹਿਸੀਲਦਾਰ ਨੇ ਬਹੁਤ ਘਟਿਆ ਕੰਮ ਕੀਤਾ ਜਿਹੜਾ ਲਾਲ ਸਿੰਘ ਆ ਪਟਵਾਰੀ ਜਾਂ ਔਰ ਪਟਵਾਰੀ ਆ ਇੱਕ ਬੰਨੇ ਸਾਨੂੰ ਲਿਖ ਲਿਖ ਦਈ ਜਾਂਦੇ ਆ ਜੀ ਇਹਨਾਂ ਨੂੰ ਜ਼ਮੀਨ ਲਾਟ ਹੋਈ ਆ ਇਹਨਾਂ ਦਾ ਇੰਤਕਾਲ ਵੀ ਹੋਇਆ ਸੀ ਇਹਨਾਂ ਦਾ ਰਿਕਾਰਡ ਨੰਬਰ ਵੀ ਹੈਗਾ ਸੀ ਤੇ ਦੂਜੇ ਬੰਨੇ ਕਿਤੇ ਸਾਡ ਕੋ ਕੱਖ ਨਹੀਂ ਹੈਗਾ ਇਹ ਡੀਸੀ ਸਾਹਿਬ ਨੂੰ ਚਾਹੀਦਾ ਵਾ ਕਿ ਇਹ ਸਾਰੇ ਕੰਮ ਛੱਡ ਕੇ ਇਹ ਡੀਸੀ ਸਾਹਿਬ ਸਾਡੇ ਬਜ਼ੁਰਗ ਮਰ ਗਏ ਜਿਹੜੇ ਇਹਨਾਂ ਕੰਮਾਂ ਨੂੰ ਡਿੱਗਦਾ ਦਾਦਾ ਸਾਡਾ ਮਰ ਗਿਆ ਪਿਓ ਮਰ ਗਿਆ ਅਸੀਂ ਵੀ ਮਰਨ ਵਾਲੇ ਆ 70-75 ਸਾਲ ਹੋ ਗਏ ਪਰ ਇਹ ਤਮਾਸ਼ਾ ਦੇਖੀ ਜਾਂਦੇ ਆ ਜ਼ਿਲ੍ਹੇ ਤਰਨਤਾਰਨ ਦੇ ਗੁਰੂ ਅਰਜਨ ਸਾਹਿਬ ਦੀ ਨਗਰੀ ਦੇ ਲੋਕ ਆ ਇਹ ਗਰੀਬਾਂ ਦਾ ਤਮਾਸ਼ਾ ਡਾਉਂਦੇ ਆ ਤੇ ਪਤਾ ਨਹੀਂ ਕਿੰਨਾ ਚਿਰ ਡਾਉਦੇ ਰਹਿਣਗੇ ਸੋ ਅਸੀਂ ਬੇਨਤੀ ਕਰਦੇ ਆ ਕਿ ਕੋਈ ਰਹਿਮ ਕਰੋ ਕੋਈ ਤਰਸ ਕਰੋ ਕਿ ਇੰਨਾ ਪਈਆ ਤੁਸੀਂ ਲੱਖਾਂ ਰੁਪਿਆ ਤਨਖਾਹ ਲੈ ਲੈਂਦੇ ਆ ਰਾਮ ਜਿਹੜਾ ਵਾ ਉਹਨੂੰ ਤੁਸੀਂ ਬੰਦ ਕਰਕੇ ਗਰੀਬਾਂ ਦੀ ਸੁਣੋ ਵਾਏ ਗੁਰਜੀਤ ਕਾ ਖਾਲਸਾ ਵਾਏ ਗੁਰਜੀਤ